ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। punjab ਦੀ ਰਾਜਨੀਤੀ ਤੇ punjab ਦੇ ਵਿੱਚ ਚੱਲ ਰਹੀ ਉਥਲ-ਪੁਥਲ ਨੂੰ ਲੈ ਕੇ ਅਸੀਂ ਤੁਹਾਡੇ ਨਾਲ ਹਰ ਰੋਜ਼ ਨਵੇਂ ਵਿਚਾਰ ਸਾਂਝੇ ਕਰਦੇ ਹਾਂ। ਸੋ ਅੱਜ ਅਸੀਂ ਤੁਹਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਧੜੇ ਦਾ ਜੋ ਆਪਸੀ ਕਲੇਸ਼ ਚੱਲ ਰਿਹਾ ਹੈ, ਉਸ ਦੇ ਬਾਰੇ ਜਾਣਕਾਰੀ ਦੇਵਾਂਗੇ। ਅੱਜ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ harjinder singh dhami, ਉਹ ਆਪਣਾ ਅਸਤੀਫਾ ਵਾਪਸ ਲੈ ਲੈਣਗੇ, ਅਹੁਦਾ ਸੰਭਾਲਣਗੇ ਜਾਂ ਕੋਈ ਨਵੇਂ ਪ੍ਰਧਾਨ ਦੀ ਚੋਣ ਹੋਵੇਗੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਵਾਂ ਪ੍ਰਧਾਨ ਬਣੇਗਾ, ਇਸ ਨੂੰ ਲੈ ਕੇ ਮੀਟਿੰਗ ਬੁਲਾਈ ਗਈ ਹੈ। ਉਸ ਮੀਟਿੰਗ ਦੇ ਵਿੱਚ ਜੋ ਵੱਡਾ ਐਲਾਨ ਕੀਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਤੇ ਦੂਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ, ਇਹ ਸਾਰੇ ਹੀ ਕੌਮ ਦੇ ਜਿਹੜੇ ਕਿ ਗੱਲ ਕਰਨ ਵਾਲੇ ਨੇ, ਕੌਮ ਦੇ ਸਾਰੇ ਪਹਿਰਾ ਦੇਣ ਵਾਲੇ ਨੇ। ਸੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਵੇਂ ਵੀ 2 ਦਸੰਬਰ ਨੂੰ ਫੈਸਲਾ ਸੁਣਾਇਆ ਜਾਂਦਾ ਹੈ, ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਕੁਝ ਲੀਡਰਾਂ ਨੂੰ ਜਿਹੜਾ ਕਿ ਉਹ ਸਜ਼ਾਵਾਂ ਸੁਣਾਈਆਂ ਜਾਂਦੀਆਂ ਨੇ, ਧਾਰਮਿਕ ਸਜ਼ਾ ਹੁੰਦੀ ਏ ਤੇ ਇੱਕ 7 ਮੈਂਬਰੀ ਕਮੇਟੀ ਬਣਾ ਦਿੱਤੀ ਜਾਂਦੀ ਏ, ਜਿਸ ਦੇ ਵਿੱਚ ਜੋ ਬਾਗੀ ਧੜੇ ਵਾਲੇ ਕੁਝ ਮੈਂਬਰ ਹੁੰਦੇ ਨੇ ਤੇ ਕੁਝ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਧੜੇ ਨਾਲ ਸੰਬੰਧਿਤ ਤੇ 2 ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਸਾਬਕਾ ਪ੍ਰਧਾਨ ਤੇ ਇੱਕ ਮੌਜੂਦਾ ਪ੍ਰਧਾਨ ਉਹ ਮੈਂਬਰ ਲਾਏ ਜਾਂਦੇ ਨੇ ਕਿ ਅਕਾਲੀ ਦਲ ਦੀ ਨਵੀਂ ਭਰਤੀ ਸ਼ੁਰੂ ਕੀਤੀ ਜਾਵੇ। ਸੋ ਦੂਸਰੇ ਪਾਸੇ ਅਕਾਲੀ ਦਲ ਬਾਦਲ ਜੋ ਇਸ ਸਾਰੇ ਹੁਕਮ ਨੂੰ ਜਿਹੜਾ ਕਿ ਮੰਨਣ ਤੋਂ ਇਨਕਾਰ ਕਰ ਚੁੱਕਿਆ। ਅਕਾਲੀ ਦਲ ਬਾਦਲ ਨੇ ਉਹ ਹੁਕਮ ਨਹੀਂ ਮੰਨੇ ਤੇ ਉਹਨਾਂ ਨੇ ਜਿਹੜਾ ਕਿ ਆਪਣੀ ਭਰਤੀ ਮੁਹਿੰਮ ਸ਼ੁਰੂ ਕਰ ਲਈ। 20 ਜਨਵਰੀ ਤੋਂ ਭਰਤੀ ਸ਼ੁਰੂ ਹੁੰਦੀ ਹੈ, 20 ਫਰਵਰੀ ਤੱਕ ਉਹ ਭਰਤੀ ਕਰੀ ਜਾਂਦੀ ਹੈ। ਲੱਖਾਂ ਦੇ ਵਿੱਚ ਅਕਾਲੀ ਦਲ ਦੀ ਭਰਤੀ ਹੋ ਜਾਂਦੀ ਹੈ। ਜੋ ਹੁਣ ਉਸ ਤੋਂ ਬਾਅਦ ਉਸ ਭਰਤੀ ਦੇ ਉੱਪਰ ਪ੍ਰਕਿਰਿਆ ਸ਼ੁਰੂ ਹੋਈ ਹੋਈ ਹੈ। ਡੈਲੀਗੇਟ ਚੁਣੇ ਜਾਣਗੇ, ਅਕਾਲੀ ਦਲ ਦਾ ਨਵਾਂ ਪ੍ਰਧਾਨ ਚੁਣਿਆ ਜਾਵੇਗਾ। 1 ਮਾਰਚ ਨੂੰ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਜਾਣਾ ਸੀ, ਪਰ ਉਹ ਕੁਝ ਕਾਰਨ ਡਿਲੇ ਹੋ ਗਿਆ। ਲੇਕਿਨ ਦੂਸਰੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜਾ ਕਿ ਉਸ ਭਰਤੀ ਨੂੰ ਰੱਦ ਕਰ ਦਿੱਤਾ ਗਿਆ। ਨਵੀਂ ਭਰਤੀ ਕਰਨ ਵਾਸਤੇ ਹੁਕਮ ਜਾਰੀ ਕਰ ਦਿੱਤੇ ਗਏ ਨੇ। 18 ਮਾਰਚ ਤੋਂ ਨਵੀਂ ਭਰਤੀ ਸ਼ੁਰੂ ਹੋਵੇਗੀ, ਜੋ ਰਸੀਦ ਬੁੱਕਾਂ ਬਣਾਉਣ ਵਾਸਤੇ ਅੱਜ ਹੁਕਮ ਜਾਰੀ ਹੋਏ ਨੇ। ਅੱਜ 4 ਮਾਰਚ ਨੂੰ ਸਾਰੇ ਹੀ ਉਹ ਮੈਂਬਰ ਇਕੱਠੇ ਹੋ ਕੇ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਨੁਸਾਰ ਅੱਜ ਸ਼੍ਰੀ ਦਰਬਾਰ ਸਾਹਿਬ ਅਰਦਾਸ ਕਰਕੇ ਤੇ ਉਹ ਭਰਤੀ ਨੂੰ ਸ਼ੁਰੂ ਕਰਨਗੇ। ਸੋ ਦੂਸਰੇ ਪਾਸੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਇਸ ਦੇ ਵਿਚਾਲੇ ਦੋਨੋਂ ਸਾਈਡਾਂ ਤੋਂ, ਉਹ ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਸੀ ਔਰ ਦੂਸਰੇ ਪਾਸੇ ਅਕਾਲੀ ਦਲ ਬਾਦਲ ਦੇ ਹੁਕਮ ਸੀ। ਸੋ SGPC ਦੇ ਪ੍ਰਧਾਨ ਐਡਵੋਕੇਟ ਧਾਮੀ ਵਿੱਚ ਫਸੇ ਹੋਏ ਸੀ। ਸੋ ਜਿਸ ਕਾਰਨ ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਸੀ। ਫਿਰ ਉਹਨਾਂ ਨੂੰ ਅਸਤੀਫਾ ਲੈਣ ਵਾਸਤੇ ਵਾਰ-ਵਾਰ ਅਕਾਲੀ ਦਲ ਦੇ ਆਗੂਆਂ ਨੇ ਬੇਨਤੀਆਂ ਕੀਤੀਆਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੀ ਉਹਨਾਂ ਦੇ ਘਰ ਗਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਦੇ ਮੈਂਬਰ ਵੀ ਉਹਨਾਂ ਦੇ ਕੋਲ ਜਾ ਕੇ ਉਹਨਾਂ ਨੂੰ ਦੁਬਾਰਾ ਆਪਣੇ ਅਹੁਦਾ ਸੰਭਾਲਣ ਵਾਸਤੇ ਕਹਿ ਰਹੇ ਨੇ, ਲੇਕਿਨ ਉਹਨਾਂ ਦਾ ਅਸਤੀਫਾ ਪ੍ਰਵਾਨ ਨਹੀਂ ਹੋਇਆ। ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਵੀ ਇਹ ਕਿਹਾ ਗਿਆ ਹੈ, ਗਿਆਨੀ ਰਘਬੀਰ ਸਿੰਘ ਵੀ ਉਹਨਾਂ ਦਾ ਅਸਤੀਫਾ ਪ੍ਰਵਾਨ ਨਹੀਂ ਹੋਇਆ, ਜੋ ਕਿ ਉਹ ਦੁਬਾਰਾ ਆਪਣੇ ਅਸਤੀਫੇ ਨੂੰ ਵਾਪਸ ਲੈ ਕੇ ਤੇ ਸੇਵਾਵਾਂ ਸ਼ੁਰੂ ਕਰ ਦੇਣ। ਸੋ ਐਡਵੋਕੇਟ ਧਾਮੀ ਨੇ ਅਜੇ ਤੱਕ ਇਸ ਦੇ ਬਾਰੇ ਕੁਝ ਵੀ ਵਿਚਾਰ ਨਹੀਂ ਕੀਤਾ। ਉਹ ਦੁਬਾਰਾ ਆਪਣਾ ਅਸਤੀਫਾ ਜਿਹੜਾ ਨਹੀਂ ਵਾਪਸ ਲੈਣਾ ਚਾਹੁੰਦੇ ਔਰ ਉਹ ਦੁਬਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨਹੀਂ ਬਣਨਾ ਚਾਹੁੰਦੇ। ਸੋ ਦੂਸਰੇ ਪਾਸੇ ਜੋ ਬਾਗੀ ਧੜੇ ਦੇ ਆਗੂ ਸੀ, ਉਹ ਸਾਰਾ ਧੜਾ ਖਤਮ ਕਰਕੇ ਅਕਾਲੀ ਦਲ ਨਾਲ ਜਿਹੜਾ ਕਿ ਇੱਕ ਕਰ ਦਿੱਤਾ ਗਿਆ ਸੀ। ਹੁਣ ਬੀਬੀ ਜਗੀਰ ਕੌਰ, ਜਿਨ੍ਹਾਂ ਨੇ ਪ੍ਰਧਾਨ ਬਣਨ ਵਾਸਤੇ ਜਿਹੜਾ ਕਿ ਪਹਿਲਾਂ ਚੋਣਾਂ ਵੀ ਲੜੀਆਂ, ਜਦੋਂ ਉਹ ਹਾਰ ਜਾਂਦੇ ਨੇ ਐਡਵੋਕੇਟ ਧਾਮੀ ਜਿਹੜੇ ਇੱਕ ਬਹੁਤ ਹੀ ਸਾਊ ਇਨਸਾਨ ਨੇ, ਔਰ ਐਡਵੋਕੇਟ ਧਾਮੀ ਦੇ ਨਾਲ ਜਿਹੜੀ VOTING ਹੁੰਦੀ ਔਰ ਉਹ ਜਿੱਤ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ ਦੇ ਉੱਪਰ ਇਲਜ਼ਾਮ ਵੀ ਲੱਗਦੇ ਨੇ ਔਰ ਕੁਝ ਗਲਤੀ ਜ਼ਰੂਰ ਹੋਈ ਐਡਵੋਕੇਟ ਧਾਮੀ ਕੋਲੋਂ, ਜਦੋਂ ਉਹਨਾਂ ਨੇ ਇੱਕ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਹੋਇਆਂ ਕੁਝ ਅਜਿਹੇ ਅਪਸ਼ਬਦ ਬੋਲੇ, ਫਿਰ ਉਹਨਾਂ ਨੇ ਮਾਫੀ ਵੀ ਮੰਗੀ ਔਰ ਉਹਨਾਂ ਨੇ ਆਪਣੇ ਜਿਹੜਾ ਕਿ ਬੋਲ ਜਿਹੜੇ ਸੀ ਉਹ ਵਾਪਸ ਵੀ ਲਏ। ਸੋ ਉਸ ਤੋਂ ਬਾਅਦ ਐਡਵੋਕੇਟ ਧਾਮੀ ਜਿਹੜੇ ਨੇ ਬਹੁਤ ਹੀ ਉਹਨਾਂ ਦੇ ਉੱਪਰ ਦਬਾਅ ਬਣਿਆ ਹੋਇਆ ਸੀ, ਉਹਨਾਂ ਦੇ ਉੱਪਰ ਅਕਾਲੀ ਦਲ ਵੱਲੋਂ ਦਬਾਅ ਬਣਾਇਆ ਜਾ ਰਿਹਾ ਸੀ। ਸੋ ਅਕਾਲੀ ਦਲ ਦੇ ਵੱਲੋਂ ਦਬਾਅ ਹੋਣ ਦੇ ਬਾਵਜੂਦ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨੂੰ ਫਾਰਗ ਕੀਤਾ ਗਿਆ, ਜੋ ਦਮਦਮਾ ਤਖਤ ਦੇ ਜਥੇਦਾਰ ਸੀ, ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਵੀ ਉਹਨਾਂ ਦੇ ਉੱਪਰ ਕੁਝ ਇਲਜ਼ਾਮ ਲਾਏ। ਉਸ ਤੋਂ ਬਾਅਦ ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ। ਹੁਣ ਉਹ ਬਿਲਕੁਲ ਆਰਾਮ ਨਾਲ ਘਰ ਬੈਠੇ ਨੇ। ਸਾਰੇ ਲੀਡਰ ਉਹਨਾਂ ਨੂੰ ਬੇਨਤੀ ਕਰ ਰਹੇ ਨੇ, ਅਪੀਲ ਕਰ ਰਹੇ ਨੇ ਕਿ ਆਪਣਾ ਅਸਤੀਫਾ ਵਾਪਸ ਲਓ, ਪਰ ਉਹਨਾਂ ਨੇ ਆਪਣਾ ਅਸਤੀਫਾ ਵਾਪਸ ਲੈਣ ਤੋਂ ਇਨਕਾਰ ਕਰ ਦਿੱਤਾ ਹੈ। ਜੋ ਕਿ ਹੁਣ ਅਗਲਾ ਨਵਾਂ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਣੇਗਾ। ਜੋ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਵਿਖੇ ਅੱਜ ਜਿਨ੍ਹਾਂ ਨੇ ਅੱਜ ਮੀਟਿੰਗ ਕੀਤੀ ਹੈ, ਔਰ ਉਹਨਾਂ ਨੇ ਇਸ ਮੀਟਿੰਗ ਦੇ ਬਾਅਦ ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਕਿ ਉਹ ਗਿਆਨੀ ਰਘਬੀਰ ਸਿੰਘ ਦੇ ਨਿਰਦੇਸ਼ਾਂ ਦੇ ਅਨੁਸਾਰ ਸਵਾਗਤ ਕਰਦੇ ਹਨ। ਜੋ ਸਾਰੇ ਚਾਰ ਮੈਂਬਰ 4 ਮਾਰਚ ਨੂੰ ਸਾਰੇ ਮੈਂਬਰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਉਹਨਾਂ ਨੇ ਅਰਦਾਸ ਕਰਕੇ ਜੋ ਅਕਾਲੀ ਦਲ ਦੀ ਮੈਂਬਰਸ਼ਿਪ ਲਈ ਰਣਨੀਤੀ ਤਿਆਰ ਕੀਤੀ ਹੈ। ਸੋ ਧਾਮੀ ਦੇ ਬਾਰੇ ਉਹਨਾਂ ਨੇ ਕਿਹਾ ਕਿ ਅਸੀਂ ਅੱਜ ਵੀ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਉਹ ਸੱਤ ਮੈਂਬਰਾਂ ਦੇ ਵਿੱਚ ਵਾਪਸ ਆਓ ਔਰ ਤੁਸੀਂ SGPC ਦੇ ਪ੍ਰਧਾਨ ਦੇ ਤੌਰ ਤੇ ਆ ਕੇ ਜਿਹੜਾ ਕਿ ਆਪਣਾ ਅਹੁਦਾ ਸੰਭਾਲੋ, ਤਾਂ ਕਿ ਜੋ ਆਪਾਂ ਭਰਤੀ ਮੁਹਿੰਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਹੋਏ ਸੀ ਉਸ ਅਨੁਸਾਰ ਕਰ ਸਕੀਏ। ਅਸੀਂ ਤੁਹਾਨੂੰ ਅੱਜ ਵੀ ਸਤਿਕਾਰ ਸਹਿਤ ਕਹਿੰਦੇ ਹਾਂ ਕਿ ਤੁਸੀਂ ਆਓ ਔਰ ਆਪਣਾ ਅਹੁਦਾ ਸੰਭਾਲ ਕੇ ਤੇ ਦੁਬਾਰਾ ਆਪਾਂ ਜਿਹੜਾ ਕਿ ਭਰਤੀ ਮੁਹਿੰਮ ਸ਼ੁਰੂ ਕਰੀਏ ਔਰ ਅਕਾਲੀ ਦਲ ਨੂੰ ਮਜ਼ਬੂਤ ਕਰੀਏ।